ਉਹ ਗੈਲਪੈਲਸ ਕੋਲੇ ਕਤਲ ਹੋਇਆ ਸ਼ਿਵਸੈਨਾ ਆਗੂ ਦਾ ਮੰਗੇ ਦਾ ਹਾਂਜੀ ਰਾਤ ਜਿਹੜਾ ਆਪਣਾ ਗੈਲਪੈਲਸ ਕੋਲੇ ਕਤਲ ਹੋਇਆ ਸ਼ਿਵਸੈਨਾ ਆਗੂ ਦਾ ਮੰਗੇ ਦਾ ਉਹ ਕਤਲ ਅਸੀਂ ਕੀਤਾ ਬਈ ਪਰ ਉਹਦਾ ਅਸੀਂ ਕਤਲ ਕਰਨਾ ਨਹੀਂ ਚਾਹੁੰਦੇ ਸੀਗੇ ਸਾਡੇ ਤੋਂ ਨਿਆਂ ਹੀ ਕਹਿੰਦੇ ਹੀ ਕਰਦਿਆਂ ਨੂੰ ਚੱਕ ਲਾਂਗੇ ਐਂ ਕਰਦਾਂਗੇ ਯਾ ਇਹਦੇ ਸਾਡੇ ਤੋਂ ਪੈਸੇ ਖਾਦੇ ਇਹਨਾਂ ਨੇ ਕਦੇ ਕਹਿ ਦਿੰਦੇ ਸੀ ਸਿੰਘੇ ਦੀ ਘਰਾਲੀ ਨੂੰ ਚੱਕ ਲਾਂਗੇ ਕਦੇ ਸਾਡੇ ਘਰਦਿਆਂ ਨੂੰ ਕਹਿ ਦਿੰਦੇ ਸੀ ਚੱਕ ਲਾਂਗੇ ਕਿਉਂ ਸਾਲੇ ਤੇਰੇ ਘਰਦਿਆਂ ਦੇ ਚੱਕ ਨੂੰ ਫਿਰਦੇ ਨਹੀਂ ਗੱਲ ਝੂਠੇ ਪਰਚੇ ਝੂਠੇ ਹਰਦੇ ਪਰਚੇ ਪਾਉਣ ਨੂੰ ਫਿਰਦੇ ਪਹਿਲਾਂ ਵੀ ਨੇ ਮੇਰੇ ਤੇ ਇੱਕ ਝੂਠਾ ਪਰਚਾ ਪਾਇਆ ਉੱਤੇ ਵੀ 1.5 ਲੱਖ ਰੁਪਏ ਨੇ ਪਰਚੇ ਮੇਰੇ ਤੇ ਝੂਠੇ ਪਾਏ ਉਹਨਾਂ ਨੇ 1.5 ਲੱਖ ਰੁਪਏ ਨੇ ਮੇਰੇ ਤੋਂ ਖਾਦਾ ਠੀਕ ਆ ਜੀ ਤੇ ਮੇਰੇ ਘਰਦਿਆਂ ਨੂੰ ਕਹਿੰਦੇ ਆਰ ਨੂੰ ਪੇਸ਼ ਕਰਾ ਦੋ ਨੇ ਯਾ ਇਹਦੇ ਕਹਿੰਦਾ ਸੀ ਆ ਉਹਨੂੰ ਪੇਸ਼ ਨਾ ਕਰਾ ਪੈਸੇ ਆ ਕਹਿੰਦਾ ਜੇ ਪੈਸੇ ਦੇ ਦੋ ਪੈਸੇ ਦੇ ਕੇ ਕੇ ਲੈ ਕੇ ਆਣਗੇ ਪੁਲਿਸ ਵਾਲਾ ਨੂੰ ਇਹ ਭੇਜਦਾ ਵੀ ਆਪ ਹੀ ਸੀ ਠੀਕ ਹੈ ਇਹ ਹੋਰ ਕੋਈ ਇਹੋ ਛਡਾਉਂਦਾ ਵੀ ਆਪ ਸੀ ਪੈਸੇ ਵੀ ਸਾਡੇ ਤੋਂ ਲੈ ਲੈਂਦਾ ਸੀ ਹਾਲਾ ਬਾਅਦ ਚੱਕਰ ਹੋਰ ਪਾ ਦਿੰਦਾ ਕਹਿੰਦਾ ਜੀ ਤੁਹਾਡਾ ਉਹ ਚੱਕਰ ਐ ਵੀ ਮੇਰੇ ਤੋਂ 5 ਲੱਖ ਦੇ ਕਰੀਬ ਪੈਸੇ ਮੇਰੇ ਤੋਂ ਘੱਟੋ ਘੱਟ ਇਹ 5 ਲੱਖ ਦੇ ਕਰੀਬ ਪੈਸੇ ਖਾ ਚੁੱਕਿਆ ਈ ਠੀਕ ਹੈ ਜੀ ਬਾਕੀ ਜਿਹੜੀ ਉਹ ਬੱਚੇ ਤੇ ਗੋਲੀ ਵੱਜੀ ਸੀ ਠੀਕ ਹੈ ਜੀ ਉਹ ਸਾਡ ਤੋਂ ਗਲਤੀ ਨਾਲ ਵੱਜੀ ਸੀ ਠੀਕ ਹੈ ਉਹਦੇ ਅਸੀਂ ਜ਼ਿੰਮੇਵਾਰ ਹੈਗੇ ਆ ਜੀ ਸਾਡ ਤੋਂ ਗਲਤੀ ਨਾਲ ਵੱਜੀ ਸੀ ਬਾਕੀ ਜਿਹੜਾ ਸਲੂਨ ਵਾਲਾ ਮੁੰਡਾ ਸੀ ਠੀਕ ਹੈ ਜੀ ਉਹ ਕਦੇ ਸਾਡੇ ਭਰਾਵਾਂ ਨੂੰ ਠੀਕ ਹੈ ਜੀ ਸਾਡੇ ਭਰਾ ਦੀ ਕਹ ਅਸੀਂ ਲੱਤ ਤੋੜਦਾ ਸੀ ਕਿਸੇ ਦੀ ਬਾਹ ਤੋੜ ਦਿੰਦਾ ਸੀ ਠੀਕ ਹੈ ਜੀ ਹੋਰ ਕੋਈ ਇਹੋ ਜੀ ਗੱਲ ਹੈ ਨਹੀਂ ਸੀ ਠੀਕ ਹੈ ਨਾ ਸਾਡਾ ਕੋਈ ਗਰੁੱਪ ਵਾਜੀ ਵਾਲਾ ਚੱਕਰ ਹੈਗਾ ਈ ਠੀਕ ਹੈ ਜੀ ਨਾ ਆਉਂਦੀ ਸੁਣਵਾਈ ਹੋਈ ਉਹਦੀ ਲੱਤ ਤੋੜਤੀ ਹਜੇ ਤ ਤੇ ਐਮਐਲ ਦੇ ਨਾਲ ਰਲਈ ਹੋਈ ਹੈ ਜੀ ਉਹਨਾਂ ਦੇ ਉਹਦੇ ਸਰ ਤੇ ਉਹਨਾਂ ਦੇ ਉਹਨਾਂ ਦੇ ਪਰਚਾ ਪੈਂਦਾ ਉਹ ਸਾਰੇ ਮੋਗੇ ਦੇ ਕਿਹੇ ਬੰਦੇ ਦੇ ਕਿਹੇ ਦੇ ਸੱਟਾਂ ਮਾਰਦੇ ਕਿਤੇ ਕਿਹੇ ਦੇ ਮਾਰਦੇ ਠੀਕ ਹੈ ਜੀ ਉਹਨਾਂ ਦੇ ਕੋਈ ਵੀ ਪਰਚਾ ਨਹੀਂ ਪੁਲਿਸ ਵਾਲੇ ਪਾਉਂਦੇ ਸੀ ਠੀਕ ਹੈ ਪੁਲਿਸ ਪੈਸੇ ਲੈ ਲੈਂਦੀ ਸੀ ਉਹਨਾਂ ਤੋਂ ਠੀਕ ਹੈ ਛੱਡ ਦਿੰਦੀ ਸੀਗੇ ਹਫਤਾ ਹੋ ਗਿਆ ਉਹ ਗੱਲ ਨੂੰ ਖਣੀ ਹਫਤਾ 5 ਦਿਨ ਹੋ ਗਏ ਉਹਦੀ ਲਤ ਤੋੜ ਕੇ ਸਾਡੇ ਘਰਾਂ ਕੋਲੇ ਠੀਕ ਹੈ ਜੀ ਉਹ ਬੰਦੇ ਦੇ ਘਰੇ ਸਲੂਨ ਦੇ ਘਰੇ ਸੀ ਸਲੂਨ ਉਹਦੇ ਸਲੂਨ 'ਚ ਤਾਂ ਹੀ ਗੋਲੀਆਂ ਚਲਾਈਆਂ ਸੀ ਜੀ ਉਹ ਸਾਡ ਨੂੰ ਸਾਡੇ ਵੀ ਮਾਰਨ ਨੂੰ ਫਿਰਦੇ ਸੀ ਠੀਕ ਹੈ ਜੀ ਹੋਰ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਸੀ ਬਾਕੀ ਜਿਹੜਾ ਸ਼ਿਵਸੇਨ ਆਲਾ ਸੀ ਉਹ ਸਾਡੇ ਦੇ ਝੂਠੇ ਪਰਚੇ ਮਾਰੇ ਉਹਦੇ ਅਸੀਂ ਤਾਂ ਕਤਲ ਕੀਤਾ ਜੀ ਬਾਕੀ ਜਿਹੜਾ ਇਹ ਮੰਗੇ ਦਾ ਹੀ ਸ਼ਿਵਸੇਨ ਆਲੇ ਦਾ ਕੰਮ ਕੀਤਾ ਨਾ ਬਾਕੀ ਤੁਹਾਨੂੰ ਮੈਂ ਦੱਸੂਗਾ ਜਦੋਂ ਪੁਲਿਸ ਵਾਲੇ ਮੈਨੂੰ ਮਿਲਣਗੇ ਨਾ ਮੈਂ ਤੁਹਾਨੂੰ ਦੱਸੂਗਾ ਇਹਦੇ ਵਿੱਚ ਕਹਾਣੀ ਕੁਝ ਹੋਰ ਵੀ ਸੀ ਜਿਹੜੀ ਮੈਂ ਦੱਸ ਨਹੀਂ ਸਕਦਾ ਇੱਥੇ ਜਿਹਦੇ ਪਿੱਛੇ ਇਹ ਬੰਦੇ ਨੇ ਮੈਨੂੰ ਕਿਸੇ ਨੇ ਕਿਹਾ ਸੀ ਇਹਦਾ ਕਰਦੇ ਕੰਮ ਉਹ ਦੱਸੂਗਾ ਮੈਂ ਪੁਲਿਸ ਵਾਲਿਆਂ ਨੂੰ ਦੱਸੂਗਾ ਜਦੋਂ ਪੁਲਿਸ ਵਾਲੇ ਮੈਨੂੰ ਮੈਨੂੰ ਲੈ ਕੇ ਜਾਣਗੇ ਜਾਂ ਮੈਂ ਪੁਲਿਸ ਵਾਲਿਆਂ ਕੋਲ ਜਾਊਗਾ ਉ